ਹਾਂਜੀ, ਇਹ ਬਾਬਾ ਖੇਤਰਪਾਲ ਜੀ ਦਾ ਮੇਲਾ ਜੀ 14 ਅੱਸੂ 29 ਸਤੰਬਰ ਦਿਨ ਐਤਵਾਰ ਨੂੰ ਮਨਾਇਆ ਜਾ ਰਿਹਾ। ਬੜੀ ਸ਼ਰਧਾ ਨਾਲ, ਧੂਮਧਾਮ ਨਾਲ ਮਨਾਇਆ ਜਾ ਰਿਹਾ ਜੀ।
ਇਹ ਕਿਹੜੇ ਕਿਹੜੇ ਕਲਾਕਾਰ ਪਹੁੰਚ ਰਹੇ ਆ?
ਇੱਥੇ ਜੀ ਕਲਾਕਾਰ surjit bhullar, ਜਨਤ ਮਾਨ ਤੇ ਬਾਗੀ।
baba khetarpal ji ਦੇ ਮੇਲੇ ਸੰਬੰਧੀ ਜਿਹੜੇ ਕੀ ਜਾਣਕਾਰੀ ਦੇਣੀ ਚਾਹੁੰਦੇ ਜੀ?
ਬਾਬਾ ਜੀ ਦਾ ਮੇਲਾ ਜੀ ਸਾਰੀ ਸੰਗਤ ਨੂੰ ਬਾਬਾ ਖੇਤਰਪਾਲ ਜੀ ਪ੍ਰਬੰਧਕ ਕਮੇਟੀ ਵੱਲੋਂ, ਸਾਰੇ ਦਰਬਾਰ ਦੇ ਸੇਵਾਦਾਰਾਂ ਵੱਲੋਂ, ਪ੍ਰਧਾਨ ਬੱਬੂ ਸ਼ਰਮਾ ਜੀ ਵੱਲੋਂ ਸਾਰਿਆਂ ਨੂੰ ਮੇਲੇ ਦੀਆਂ ਬਹੁਤ ਬਹੁਤ ਮੁਬਾਰਕਾਂ ਹੋਣ। ਇਹ ਮੇਲਾ ਜੀ 29 ਸਤੰਬਰ 14 ਅਸੂ ਦਿਨ ਐਤਵਾਰ ਨੂੰ ਮਨਾਇਆ ਜਾ ਰਿਹਾ ਹੈ। ਸਭ ਸੰਗਤਾਂ ਨੂੰ ਖੁੱਲ੍ਹਾ ਸੱਦਾ, ਬਾਬਾ ਜੀ ਆ ਕੇ ਸਭ ਦੀਆਂ ਆਸਾਂ ਮੁਰਾਦਾਂ ਪੂਰੀਆਂ ਕਰਦੇ, ਆ ਕੇ ਆਪਣੀਆਂ ਆਸਾਂ ਮੁਰਾਦਾਂ ਮੰਗੋ ਤੇ ਪੂਰੀਆਂ ਕਰੋ ਤੇ ਮੇਲੇ ਦੀਆਂ ਰੌਣਕਾਂ ਨੂੰ ਵਧਾਓ। ਤੁਹਾਡੇ ਕਲਾਕਾਰ ਪਹੁੰਚ ਰਹੇ ਨੇ ਉੱਥੇ ਵਧੀਆ ਵਧੀਆ, ਆਪਣਾ surjit bhullar ਜੀ ਤੇ ਜੰਨਤ ਮਾਨ ਜੀ, ਬਾਗੀ ਜੀ ਦਾ ਖੁੱਲ੍ਹਾ ਅਖਾੜਾ ਲੱਗੂਗਾ ਸ਼ਾਮ ਨੂੰ, ਕਬੱਡੀ ਦੀਆਂ ਟੀਮਾਂ ਹੋਣਗੀਆਂ।
ਕਬੱਡੀ ਦੀਆਂ ਟੀਮਾਂ।
ਹਾਂਜੀ ਪ੍ਰਧਾਨ ਜੀ, ਜਿਹੜਾ ਭਿੱਖੀਵਿੰਡ ਦਰਬਾਰ ਬਾਬਾ ਖੇਤਰਪਾਲ ਜੀ ਦਾ ਉੱਥੇ ਜਿਹੜਾ ਮੇਲਾ ਇਹ ਲਗਾਇਆ ਜਾ ਰਿਹਾ ਹੈ, ਕਿੰਨੀ ਤਰੀਕ ਨੂੰ ਲਗਾਇਆ ਜਾ ਰਿਹਾ ਤੇ ਕਿਹੜੇ ਕਿਹੜੇ ਕਲਾਕਾਰ ਪਹੁੰਚ ਰਹੇ?
ਇਸ ਤਰ੍ਹਾਂ ਹੀ ਪਹਿਲੋਂ ਤਾਂ ਮੈਂ ਇਲਾਕੇ ਦੀ ਸਾਰੀ ਜਿਹੜੀ ਸਮੂਹ ਸਾਧ ਸੰਗਤ ਜਿਨ੍ਹਾਂ ਦੇ ਸਹਿਯੋਗ ਨਾਲ ਮੇਲਾ ਮਨਾਇਆ ਜਾਂਦਾ, ਉਹਨਾਂ ਨੂੰ ਮੈਂ ਲੱਖ ਲੱਖ ਵਧਾਈ ਦਿੰਦਾ ਹੈ, ਜਿਨ੍ਹਾਂ ਦੇ ਸਹਿਯੋਗ ਨਾਲ ਸਾਰਾ ਮੇਲਾ ਮਨਾਇਆ ਜਾਂਦਾ ਹੈ। ਇਹ ਮੇਲਾ ਜੀ 14 ਅੱਸੂ 29 ਸਤੰਬਰ ਦਿਨ ਐਤਵਾਰ ਵਾਲੇ ਦਿਨ ਬੜੀ ਸ਼ਰਧਾ ਭਾਵਨਾ ਧੂਮ ਧਾਮ ਨਾਲ ਜਿਹੜਾ ਮੇਲਾ ਸੰਗਤ ਦੇ ਸਹਿਯੋਗ ਨਾਲ ਮਨਾਇਆ ਜਾਂਦਾ ਔਰ ਬੜੀ ਦੂਰ ਦੁਰਾਡੇ ਤੋਂ ਸੰਗਤ ਇੱਥੇ ਸ਼ਰਧਾ ਭਾਵਨਾ ਲੈ ਕੇ ਇੱਥੇ ਪਹੁੰਚਦੀ ਹੈ। ਤੇ ਅਸੀਂ ਆਸ ਤੇ ਉਮੀਦ ਕਰਦੇ ਹਾਂ ਵੀ ਜਿਹੜਾ ਇਸ ਵਾਰ ਮੇਲਾ ਅੱਗੇ ਨਾਲੋਂ ਵੀ ਜਿਹੜਾ ਇਹ ਭਾਰੀ ਮੇਲਾ ਔਰ ਬਹੁਤ ਜ਼ਿਆਦਾ ਇਕੱਠ ਮੇਲੇ ਦੇ ਵਿੱਚ ਇੱਥੇ ਦੇਖਣ ਨੂੰ ਮਿਲੇਗਾ, ਕਿਉਂਕਿ ਹਰ ਇੱਕ ਦੀਆਂ ਇੱਥੇ ਮਨੋਕਾਮਨਾ ਪੂਰੀਆਂ ਹੁੰਦੀਆਂ ਹੈ। ਔਰ ਮੈਂ ਬੇਨਤੀ ਕਰਦਾ ਸਾਡੀ ਮੇਲਾ ਪ੍ਰਬੰਧਕ ਕਮੇਟੀ ਵੱਲੋਂ ਵੀ ਕੋਈ ਵੀ ਵੀਰ ਨਸ਼ਾ ਕਰਕੇ ਨਾ ਆਵੇ ਔਰ ਕਿਸੇ ਕਿਸਮ ਦਾ ਇੱਥੇ ਹਥਿਆਰ ਲੈ ਕੇ ਨਾ ਆਵੇ, ਤਾਂ ਜੋ ਜਿਹੜਾ ਮੇਲਾ ਆਪਾਂ ਸ਼ਾਂਤਮਈ ਢੰਗ ਦੇ ਨਾਲ ਮਨਾਉਣਾ ਹੈ।
ਇਹ ਪ੍ਰਧਾਨ ਜੀ, ਕਲਾਕਾਰ ਕਿਹੜੇ ਕਿਹੜੇ ਪਹੁੰਚ ਰਹੇ ਆ?
ਕਲਾਕਾਰ ਇਸ ਤਰ੍ਹਾਂ ਜੀ surjit bhullar ਜੀ ਜਿਹੜੇ ਸਾਡੇ ਇਲਾਕੇ ਦੀ ਜਿਹੜੀ ਸ਼ਾਨ ਹੈ ਔਰ ਬਹੁਤ ਵਧੀਆ ਸਿੰਗਰ ਨੇ, ਉਹ ਵੀ ਇੱਥੇ ਆਪਣੀ ਹਾਜ਼ਰੀ ਲਵਾ ਰਹੇ ਨੇ। ਔਰ ਉਹਨਾਂ ਦੇ ਨਾਲ ਬਾਗੀ ਜੀ ਗੁਰਦਾਸਪੁਰ ਤੋਂ ਹੁਣੇ ਨਵੇਂ ਉੱਠੇ ਕਲਾਕਾਰ ਨੇ, ਉਹ ਵੀ ਇੱਥੇ ਹਾਜ਼ਰੀ ਲਵਾ ਰਹੇ ਨੇ। ਔਰ surjit bhullar ਜੀ ਦੇ ਨਾਲ ਜੰਨਤ ਕੌਰ ਕੁੜੀ ਜਿਹੜੀ ਲੜਕੀ ਹੈ, ਉਹ ਵੀ ਇੱਥੇ ਆਪਣੀ ਹਾਜ਼ਰੀ ਲਵਾਏਗੀ ਔਰ ਬਾਬਾ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰਨਗੇ।
ਤੇ ਪ੍ਰਧਾਨ ਜੀ, ਇਹ ਕਬੱਡੀ ਦੇ ਮੈਚ ਵੀ ਕਰਵਾਏ ਜਾ ਰਹੇ?
ਬਿਲਕੁਲ ਜੀ, ਜਿਹੜਾ ਕਬੱਡੀ ਦਾ ਫਸਵਾਂ ਮੈਚ ਪ੍ਰੀਤ ਲੱਧੂ ਔਰ ਬਾਜੂ ਬੈਂਕਾ ਦੋਵਾਂ ਦੇ ਵਿਚਕਾਰ ਫਸਵਾਂ ਮੈਚ ਜਿਹੜਾ ਹੋਏਗਾ।
ਹਾਂਜੀ।
ਔਰ ਮੈਂ ਬੇਨਤੀ ਕਰਦਾ ਸਾਰੇ ਇਹ ਮੈਚ ਜਿਹੜਾ ਕਬੱਡੀ ਜਿਹੜੀ ਜਿੰਨੀ ਵੀ ਸੰਗਤ ਇੱਥੇ ਮੇਲੇ 'ਤੇ ਆਵੇ, ਉਹ ਕਬੱਡੀ ਦੇਖ ਕੇ ਜ਼ਰੂਰ ਜਾਵੇ।